ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਇੱਕ ਬਹੁਤ ਹੀ ਖਾਸ ਕਿਤਾਬ ਡਾਕਟਰ APJ Abdul Kalam ਦੀ ਅਗਨੀਪੰਖ ਯਾਨੀ Wings of Fire ਤੇ ਇੱਕ ਅ, ਡੂੰਘੀ ਨਜ਼ਰ ਮਾਰਾਂਗੇ।
ਹਾਂਜੀ, ਬਿਲਕੁਲ। ਇਹ ਕਿਤਾਬ ਸਿਰਫ ਇੱਕ ਜੀਵਨੀ ਨਹੀਂ ਹੈ, ਇਹ ਤਾਂ ਇੱਕ ਪ੍ਰੇਰਣਾ ਦਾ ਸੋਮਾ ਹੈ।
ਸਹੀ ਗੱਲ ਹੈ। ਸਾਡਾ ਮਕਸਦ ਵੀ ਇਹੀ ਹੈ ਕਿ ਇਸ ਵਿੱਚੋਂ ਮੁੱਖ ਸਿੱਖਿਆਵਾਂ, ਉਹ ਗੱਲਾਂ ਕੱਢੀਏ ਜੋ ਸ਼ਾਇਦ ਸਾਨੂੰ ਸਭ ਨੂੰ ਕੰਮ ਆ ਸਕਣ।
ਹੂੰ ਤੇ ਸ਼ੁਰੂਆਤ ਉਹਨਾਂ ਦੀ ਉਸ ਮਸ਼ਹੂਰ ਲਾਈਨ ਤੋਂ ਹੀ ਹੁੰਦੀ ਹੈ ਨਾ?
ਹਾਂ, ਉਹ ਲਾਈਨ, "ਸੁਪਨੇ ਉਹ ਨਹੀਂ ਜੋ ਨੀਂਦ ਵਿੱਚ ਆਣ, ਸੁਪਨੇ ਉਹ ਨੇ ਜੋ ਤੈਨੂੰ ਸੌਣ ਨਾ ਦੇਣ।" ਮਤਲਬ ਇਹ ਸਿਰਫ ਇੱਕ ਕੋਟ ਨਹੀਂ, ਇਹ ਤਾਂ ਪੂਰੀ ਕਿਤਾਬ ਦਾ, ਉਹਨਾਂ ਦੀ ਜ਼ਿੰਦਗੀ ਦਾ ਸਾਰ ਲੱਗਦਾ ਹੈ।
ਬਿਲਕੁਲ। ਰਾਮੇਸ਼ਵਰਮ ਦਾ ਇੱਕ ਆਮ ਜਿਹਾ ਮੁੰਡਾ ਕਿੱਥੋਂ ਤੱਕ ਪਹੁੰਚ ਗਿਆ? ਭਾਰਤ ਦਾ ਮਿਜ਼ਾਈਲ ਮੈਨ, ਫਿਰ ਰਾਸ਼ਟਰਪਤੀ। ਇਹ ਸਫ਼ਰ ਹੀ ਆਪਣੇ ਆਪ ਵਿੱਚ ਇੱਕ ਕਹਾਣੀ ਹੈ।
ਹਾਂਜੀ, ਤੇ ਇਸ ਸਫ਼ਰ ਦੀ ਸ਼ੁਰੂਆਤ ਉਹਨਾਂ ਦਾ ਬਚਪਨ, ਇੱਕ ਸਧਾਰਨ ਮੁਸਲਿਮ ਪਰਿਵਾਰ, ਪਿਤਾ ਕਿਸ਼ਤੀ ਦੇ ਮਾਲਿਕ, ਪਰ ਬਹੁਤ ਅਧਿਆਤਮਿਕ ਸਨ।
ਹਾਂ, ਤੇ ਉਹ ਮਾਹੌਲ ਜਿਹੜਾ ਸੀ ਰਾਮੇਸ਼ਵਰਮ ਦਾ, ਵੱਖ-ਵੱਖ ਧਰਮਾਂ ਦੇ ਲੋਕ ਇਕੱਠੇ ਰਹਿੰਦੇ ਸੀ, ਉਹ ਸਦਭਾਵਨਾ, ਉਹ ਨਿਮਰਤਾ, ਉਹ ਸ਼ਾਇਦ ਬਚਪਨ ਵਿੱਚ ਹੀ ਉਹਨਾਂ ਦੇ ਅੰਦਰ ਆ ਗਈ।
ਤੇ ਉਹਨਾਂ ਨੇ ਛੋਟੇ ਹੁੰਦਿਆਂ ਅਖਬਾਰ ਵੀ ਵੰਡੇ ਪਰਿਵਾਰ ਦੀ ਮਦਦ ਲਈ।
ਹਾਂਜੀ, ਇਹੀ ਗੱਲ ਤਾਂ ਦੱਸਦੀ ਏ ਕਿ ਕਿਵੇਂ ਸ਼ੁਰੂਆਤੀ ਮੁਸ਼ਕਲਾਂ, ਉਹ ਮਿਹਨਤ ਅੱਗੇ ਜਾ ਕੇ ਚਰਿੱਤਰ ਨੂੰ ਕਿੰਨਾ ਮਜ਼ਬੂਤ ਬਣਾਉਂਦੀਆਂ ਨੇ। ਪੰਜਾਬੀ 'ਚ ਕਹਿੰਦੇ ਨਾ, ਜਿਹੜਾ ਬਚਪਨ 'ਚ ਹੀ ਘਾਲਣਾ ਘਾਲ ਲੈਂਦਾ ਹੈ, ਉਹਦੀ ਉਡਾਨ ਲੰਮੀ ਹੁੰਦੀ ਹੈ।
ਬਿਲਕੁਲ। ਤੇ ਫਿਰ ਆਉਂਦੀ ਹੈ ਉਹਨਾਂ ਦੀ ਪੜ੍ਹਾਈ, ਭੌਤਿਕ ਵਿਗਿਆਨ, ਫਿਰ ਐਰੋਨੋਟੀਕਲ ਇੰਜੀਨੀਅਰਿੰਗ, ਪਰ ਸਫ਼ਰ ਸਿੱਧਾ ਨਹੀਂ ਸੀ।
ਨਹੀਂ ਨਹੀਂ, ਸੌਖਾ ਨਹੀਂ ਸੀ। ਕਈ ਅ, ਅਸਵੀਕਾਰਤਾਵਾਂ ਵੀ ਮਿਲੀਆਂ, ਜਿਵੇਂ ਏਅਰ ਫੋਰਸ ਵਾਲੀ ਗੱਲ, ਪਰ ਉਹਨਾਂ ਨੇ ਸਿੱਖਣਾ ਨਹੀਂ ਛੱਡਿਆ।
ਹਾਂ, ਤੇ ਸਲਾਹਕਾਰਾਂ ਦੀ ਭੂਮਿਕਾ, ਉਹ ਬਹੁਤ ਅਹਿਮ ਸੀ। ਪ੍ਰੋਫੈਸਰ ਸਾਰਾਭਾਈ ਵਰਗੇ ਗੁਰੂ। ਉਹ ਕਹਿੰਦੇ ਸੀ, "ਮੈਨੂੰ ਕਦੇ ਮਾਰਕਸ ਦੀ ਲੋੜ ਨਹੀਂ ਲੱਗੀ, ਮੈਨੂੰ ਮਤਲਬ ਸੀ ਸਿੱਖਣ ਨਾਲ।"
ਇਹੀ ਜਿਗਿਆਸਾ, ਇਹੀ ਸਿੱਖਣ ਦੀ ਭੁੱਖ ਉਹਨਾਂ ਨੂੰ I S R O ਤੇ ਫਿਰ D R D O ਲੈ ਗਈ। ਉੱਥੇ ਉਹਨਾਂ ਦਾ ਯੋਗਦਾਨ ਤਾਂ ਮਤਲਬ ਇਤਿਹਾਸਿਕ ਹੈ।
ਹਾਂ, ਖਾਸ ਕਰਕੇ S L V three, Bharat ਦਾ ਪਹਿਲਾ ਸੈਟੇਲਾਈਟ ਲਾਂਚ ਵਹੀਕਲ, ਉਸ ਪ੍ਰੋਜੈਕਟ ਦੀ ਅਗਵਾਈ।
ਤੇ ਉਸ ਵਿੱਚ ਵੀ ਅਸਫਲਤਾ ਆਈ ਸੀ ਸ਼ੁਰੂ ਵਿੱਚ। ਪਹਿਲੀ ਉਡਾਨ ਕਾਮਯਾਬ ਨਹੀਂ ਸੀ ਹੋਈ।
ਅੱਛਾ, ਪਰ ਇੱਥੇ ਇੱਕ ਹੋਰ ਵੱਡੀ ਸਿੱਖਿਆ ਮਿਲਦੀ ਹੈ, ਅਸਫਲਤਾ ਨੂੰ ਕਿਵੇਂ ਦੇਖਣਾ ਹੈ।
ਬਿਲਕੁਲ, ਉਹਨਾਂ ਲਈ ਇਹ ਰੁਕਾਵਟ ਨਹੀਂ ਸੀ, ਸਗੋਂ ਇੱਕ ਸਬਕ ਸੀ, ਇੱਕ ਮੌਕਾ ਸੀ ਸੁਧਾਰ ਕਰਨ ਦਾ। ਇਸੇ ਕਰਕੇ ਉਹ ਅੱਗੇ ਵਧੇ।
ਤੇ ਫਿਰ ਮਿਜ਼ਾਈਲ ਪ੍ਰੋਗਰਾਮ, ਅਗਨੀ, ਪ੍ਰਿਥਵੀ, ਇਹਨਾਂ ਦੇ ਪਿੱਛੇ ਉਹਨਾਂ ਦੀ ਲੀਡਰਸ਼ਿਪ। ਕਿੰਨੀਆਂ ਮੁਸ਼ਕਿਲਾਂ ਹੋਣਗੀਆਂ, ਬਜਟ, ਤਕਨੀਕ।
ਬਹੁਤ ਸਨ, ਪਰ ਉਹਨਾਂ ਨੇ ਟੀਮ ਨੂੰ ਜੋੜ ਕੇ ਰੱਖਿਆ, ਇਮਾਨਦਾਰੀ ਨਾਲ, ਨਵੀਨਤਾ ਨਾਲ ਅਗਵਾਈ ਕੀਤੀ। ਇਹ ਸਿਰਫ ਤਕਨੀਕੀ ਕੰਮ ਨਹੀਂ ਸੀ, ਇਹ ਇੱਕ ਜਨੂੰਨ ਸੀ। ਜਿਵੇਂ ਕਿਸੇ ਨੇ ਕਿਹਾ, ਬੋਮਾਂ ਨਾਲ ਜੰਗ ਨਹੀਂ, ਪਰ ਜਨੂੰਨ ਨਾਲ ਅਗਵਾਈ।
ਹੂੰ ਤੇ ਇਸ ਜਨੂੰਨ ਦੇ ਨਾਲ-ਨਾਲ ਉਹਨਾਂ ਦੀ ਅਧਿਆਤਮਿਕਤਾ ਵੀ ਸੀ।
ਹਾਂ, ਇਹ ਬੜਾ ਕਮਾਲ ਦਾ ਸੁਮੇਲ ਹੈ। ਇੱਕ ਪਾਸੇ ਉੱਚ ਪੱਧਰ ਦੇ ਵਿਗਿਆਨੀ, ਦੂਜੇ ਪਾਸੇ ਡੂੰਘੇ ਅਧਿਆਤਮਿਕ। ਭਗਵਦ ਗੀਤਾ ਤੇ ਕੁਰਾਨ ਦੋਵਾਂ ਤੋਂ ਪ੍ਰੇਰਣਾ ਲੈਂਦੇ ਸੀ।
ਉਹ ਕਹਿੰਦੇ ਸੀ ਨਾ, ਵਿਗਿਆਨ ਅਤੇ ਆਤਮਾ ਵਿੱਚ ਸੰਤੁਲਨ ਜ਼ਰੂਰੀ ਹੈ।
ਸਹੀ ਗੱਲ ਹੈ। ਇਸੇ ਕਰਕੇ ਸ਼ਾਇਦ ਉਹ ਇੰਨੇ ਨਿਮਰ ਰਹਿ ਸਕੇ, ਰਾਸ਼ਟਰਪਤੀ ਬਣ ਕੇ ਵੀ ਉਹੀ ਸਾਦਗੀ।
ਹਾਂ, ਬਿਲਕੁਲ। ਕੋਈ ਹੰਕਾਰ ਨਹੀਂ। ਵਿਗਿਆਨਿਕ ਹੋ ਕੇ ਵੀ ਕਦੇ ਹੰਕਾਰ ਨਹੀਂ ਕੀਤਾ। ਇਹ ਵੀ ਇੱਕ ਵੱਡੀ ਸਿੱਖਿਆ ਹੈ।
ਤੇ ਇਸੇ ਨਿਮਰਤਾ ਤੇ ਦੂਰਦਰਸ਼ਤਾ ਨਾਲ ਉਹਨਾਂ ਨੇ ਭਾਰਤ ਲਈ ਇੱਕ ਸੁਪਨਾ ਦੇਖਿਆ, ਵਿਜ਼ਨ ਦੋ ਹਜ਼ਾਰ ਵੀਹ, ਇੱਕ ਵਿਕਸਿਤ ਭਾਰਤ ਦਾ ਸੁਪਨਾ।
ਹਾਂ, ਖਾਸ ਕਰਕੇ ਨੌਜਵਾਨਾਂ ਲਈ। ਉਹਨਾਂ ਨੂੰ ਬਹੁਤ ਉਤਸ਼ਾਹਿਤ ਕਰਦੇ ਸੀ। ਸਿੱਖਿਆ ਤੇ ਤਕਨਾਲੋਜੀ ਤੇ ਬਹੁਤ ਜ਼ੋਰ ਦਿੰਦੇ ਸੀ।
ਉਹਨਾਂ ਦਾ ਮੰਨਣਾ ਸੀ ਕਿ ਭਾਰਤ ਦੀ ਤਾਕਤ ਉਸ ਦੇ ਨੌਜਵਾਨਾਂ ਵਿੱਚ ਹੈ, ਜੇ ਉਹ ਸੁਪਨੇ ਦੇਖਣ ਦੀ ਹਿੰਮਤ ਕਰਨ।
ਉਹਨਾਂ ਦਾ ਸੁਨੇਹਾ ਸਾਫ਼ ਸੀ, India can be great if its youth dare to dream.
ਸੋ ਜੇ ਸਾਰੀ ਗੱਲਬਾਤ ਨੂੰ ਸਮੇਟੀਏ ਤਾਂ ਅਗਨੀਪੰਖ ਇਹ ਸਿਰਫ ਡਾਕਟਰ ਕਲਾਮ ਦੀ ਕਹਾਣੀ ਨਹੀਂ।
ਨਹੀਂ, ਇਹ ਹਰ ਉਸ ਇਨਸਾਨ ਦੀ ਕਹਾਣੀ ਬਣ ਸਕਦੀ ਹੈ ਜਿਸ ਕੋਲ ਸ਼ਾਇਦ ਸ਼ੁਰੂ ਵਿੱਚ ਸਾਧਨ ਘੱਟ ਹੋਣ, ਪਰ ਜਜ਼ਬਾ ਬਹੁਤ ਹੋਵੇ।
ਇਹ ਕਿਤਾਬ ਦੱਸਦੀ ਹੈ ਕਿ ਮਿਹਨਤ, ਲਗਨ ਤੇ ਸਹੀ ਨੀਅਤ ਨਾਲ ਕੁਝ ਵੀ ਹਾਸਿਲ ਕੀਤਾ ਜਾ ਸਕਦਾ ਹੈ। ਸਾਡੇ ਸਰੋਤੇ ਵੀ ਇਸ ਨੂੰ ਪੰਜ ਸਿਤਾਰਾ ਰੇਟਿੰਗ ਦਿੰਦੇ ਨੇ। ਕਹਿੰਦੇ ਨੇ ਕਿ ਜ਼ਿੰਦਗੀ ਬਦਲਣ ਵਾਲੀ ਕਿਤਾਬ ਹੈ।
ਸੱਚਮੁੱਚ।
ਪਰ ਜਾਂਦੇ-ਜਾਂਦੇ ਇੱਕ ਸਵਾਲ ਮਨ ਵਿੱਚ ਆਉਂਦਾ ਹੈ।
ਹਾਂਜੀ।
ਡਾਕਟਰ ਕਲਾਮ ਨੇ ਸਿਰਫ ਸੁਪਨੇ ਨਹੀਂ ਦੇਖੇ, ਉਹਨਾਂ ਲਈ ਸਖਤ ਮਿਹਨਤ ਕੀਤੀ, ਸਾਦਗੀ ਨਾਲ ਜੀਵਨ ਬਿਤਾਇਆ, ਅਸਫਲਤਾਵਾਂ ਤੋਂ ਸਿੱਖਿਆ। ਅੱਜਕੱਲ੍ਹ ਜਦੋਂ ਅਸੀਂ ਸਫਲਤਾ ਦੀ ਗੱਲ ਕਰਦੇ ਹਾਂ, ਕੀ ਅਸੀਂ ਸਿਰਫ ਮੰਜ਼ਿਲ ਦੇਖ ਰਹੇ ਹਾਂ ਜਾਂ ਉਸ ਮੰਜ਼ਿਲ ਤੱਕ ਪਹੁੰਚਣ ਲਈ ਜੋ ਮਿਹਨਤ, ਜੋ ਨਿਮਰਤਾ, ਜੋ ਹਾਰ ਤੋਂ ਸਿੱਖਣ ਦਾ ਜਜ਼ਬਾ ਚਾਹੀਦਾ ਹੈ, ਕੀ ਅਸੀਂ ਉਸ ਲਈ ਵੀ ਤਿਆਰ ਹਾਂ? ਇਹ ਸੋਚਣ ਵਾਲੀ ਗੱਲ ਹੈ।